Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਸਾਰਾ ਕੰਮ ਕੁਮ ਕਰਕੇ ਬੈਠ ਗਈ ਆ ਫਟਾਫਟ। ਅੱਜ ਮੰਗਲਵਾਰ ਸੀ, ਮੈਂ ਸਵੇਰੇ ਛੇ ਵਜੇ ਉੱਠ ਕੇ ਹੀ ਨਹਾ ਲਿਆ ਸੀ, ਸਾਰਾ ਕੁਝ ਕਰ ਲਿਆ ਵਾ ਤੇ ਕੱਪੜੇ ਧੋਤੇ ਨਹੀਂ ਅੱਜ, ਦੋ ਚਾਰ ਹੀ ਸੀਗੇ, ਉਹੀ ਧੋਤੇ। ਅੱਜ ਜਿੰਦਾ ਲਾਤਾ ਇੱਥੇ, ਭਾਂਡੇ ਭੁੰਡੇ ਸਭ ਹੋ ਗਏ ਆ। ਅੱਜ ਮੰਮੀ ਦੀ ਤਿੱਥ ਸੀ ਤਾਂ ਜਲਦੀ ਨਹਾ ਲਿਆ ਵਾ, ਨਹੀਂ ਤਾਂ ਮੈਂ ਕਿੱਥੇ ਨਹਾਉਣ ਵਾਲੀ, ਦਸ ਗਿਆਰਾਂ ਵਜੇ ਤੋਂ ਬਾਅਦ ਨਹਾਉਂਦੀ ਆ ਮੈਂ। ਅੱਜ ਮੰਮੀ ਦੀ ਤਿੱਥ ਰਹਿਣੀ ਸੀ, ਫਿਰ ਫਟਾਫਟ ਨਹਾਇਆ, ਫਟਾਫਟ ਕੀਤਾ। ਫਿਰ ਮੈਂ ਸੋਚ ਰਹੀ ਹਾਂ ਸਾਵਨ ਦਾ ਮਹੀਨਾ ਸ਼ੁਰੂ ਹੋ ਗਿਆ, ਹੁਣ ਆਪਾਂ ਚੂੜੀਆਂ ਪਾਵਾਂਗੇ ਲਾਲ ਤੇ ਹਰੀ ਕਲਰ ਦੀ, ਇੰਨੀ ਸੋਹਣੀਆਂ ਲੱਗਦੀਆਂ ਮੈਨੂੰ ਬਹੁਤ ਜ਼ਿਆਦਾ। ਮਹਿੰਦੀ ਵੀ ਲਾਵਾਂਗੇ, ਬਹੁਤ ਸੋਹਣੀਆਂ ਚੂੜੀਆਂ ਲੱਗ। ਤੇ ਬਾਹਰ ਤਾਂ ਅੱਜ ਇਹਨਾਂ ਦਾ ਕੰਮ ਕੁੰਮ ਵੀ ਇੱਦਾਂ ਹੀ ਆ, ਦੇਖੋ ਬੰਦ ਪਿਆ ਸਾਰਾ, ਸਾਰਾ ਬੰਦ ਪਿਆ। ਅੱਜ ਮੇਰੇ Husband ਨੂੰ ਬੁਖਾਰ ਚੜਿਆ ਸੀ ਵਿਚਾਰਿਆਂ ਨੂੰ, ਤਾਂ ਫਿਰ ਉਹ ਬਾਹਰ ਕੰਮ ਤੇ ਗਏ ਨਹੀਂ, ਘਰੇ ਬੈਠੇ ਆ ਅੱਜ। ਲੇਟੇ ਹੋਏ ਅੰਦਰ, ਲੇਟੇ ਹੋਏ ਬੈਠੇ ਆ, ਬੈਠੇ ਹੋਏ ਆ। ਬੁਖਾਰ ਸੀਗਾ ਤਾਂ ਕੰਮ ਤੇ ਨਹੀਂ ਗਏ, ਕੀ ਕਰੀਏ, ਰਾਤ ਨੂੰ ਉਹਨਾਂ ਨੇ ਇੰਨਾ ਬੁਖਾਰ ਆ ਗਿਆ ਸੀ। ਚਲੋ ਕੋਈ ਨਾ, ਥੋੜਾ ਬਹੁਤਾ ਚੱਲ ਰਹੀ ਹੈ ਮਾੜਾ ਮੋਟਾ। ਔਰ ਤੁਸੀਂ ਦੱਸੋ? ਅੱਜ ਮੈਂ ਸਵੇਰੇ ਉੱਠ ਕੇ ਪੂਜਾ ਪਾਜਾ ਸਭ ਕਰ ਲਿਆ। ਦੇਖੋ ਪੂਜਾ ਤੇ ਸਾਰੇ ਦੇਖ ਰਹੀ ਹੈ, ਪੂਜਾ ਪਾਜਾ ਸਭ ਕਰਕੇ।
ਸਵੇਰੇ ਛੇ ਵਜੇ ਉੱਠ ਗਈ ਮੰਮੀ, ਰੋਟੀ ਬਣਾਈ।
ਹੂੰ ਤਿੱਥ ਤੁੱਥੇ ਸਭ ਦੇਖ ਕੇ ਸਾਰਾ ਕੰਮ ਕਰ ਲਿਆ ਮੈਂ, ਸਾਰਾ। ਫਿਰ ਵੀ ਮੌਸਮ ਉੱਦਾਂ ਦੇ, ਨਾ ਧੁੱਪ ਹੈ ਨਾ ਮੀਂਹ ਪੈ ਰਿਹਾ, ਉੱਦਾਂ ਦਾ ਹੀ ਮੌਸਮ ਆ ਰਿਹਾ ਬਾਹਰ। ਸਾਡੇ ਬਾਹਰ ਦੇਖਦੇ ਆ, ਆ ਦੇਖੋ ਉਹ ਉਹਨਾਂ ਦਾ ਕੰਮ ਚੱਲ ਰਿਹਾ ਹਾਲੇ। ਆ ਗੱਡੀ ਪਈ ਹੋਈ ਹੈ, ਇੱਧਰ ਦੇਖ ਲਓ, ਉਹ ਫਲਾਵਰ ਦਿਖ ਰਹੇ ਆ, ਆਹ ਫਲਾਵਰ ਕਿੰਨੇ ਸੋਹਣੇ ਲੱਗ ਰਹੇ, ਸੋਹਣੇ ਆ। ਤੇ ਮੌਸਮ ਇੱਦਾਂ ਦਾ ਹੀ ਆ। ਦੇਖੋ ਬ੍ਰੈਡ ਬਰੁੱਡ ਪਏ ਆ, ਬ੍ਰੈਡ ਦੇ ਕੋਈ ਚੱਕ ਨਹੀਂ ਲੈ ਗਿਆ, ਰੋਟੀ ਤੇ ਚੱਕ ਲੈ ਗਿਆ, ਐਵੇਂ ਰੱਖ ਦਿੰਦੇ ਆ। ਆਹ ਦੇਖੋ ਸਾਡੇ ਵਿਹੜੇ 'ਚ ਕੋਈ ਵੀ ਨਹੀਂ, ਖਾਲੀ ਪਿਆ ਸਾਰਾ, ਅੰਦਰ ਵੜੇ ਹੋਏ ਆ। ਕੀ ਇੱਦਾਂ ਹੀ ਹੈ। ਆਹ ਦੇਖੋ ਸਾਡਾ ਡਰਮ ਟੁੱਟ ਗਿਆ ਸੀ ਨਾ, ਆਹ ਦੇਖੋ ਟੁੱਟਿਆ ਪਿਆ ਸਾਰਾ ਡਰਮ, ਸਾਰਾ ਟੁੱਟ ਗਿਆ ਸੀ ਸਾਡਾ ਡਰਮ। ਹੁਣ ਆਪਾਂ ਪਾਣੀ ਨਹੀਂ ਭਰਦੇ, ਬਾਲਟੀਆਂ ਭਰ ਕੇ ਰੱਖ ਲੈਂਦੇ ਆ। ਔਰ ਡੈਡੀ ਦਾ ਝੋਲਾ ਧੋਇਆ ਸੀ ਰੋਟੀ ਵਾਲਾ ਅੱਜ, ਮੈਂ ਕਿਹਾ ਧੋ ਦਾਂ ਫਟਾਫਟ ਬਸ। ਆਹ ਦੇਖੋ ਕੱਪੜੇ ਵੀ ਮੇਰੇ ਉੱਦਾਂ ਹੀ ਪਏ ਆ ਉਹਦੇ ਵਿੱਚ ਹੀ, ਕੱਪੜੇ ਕੁੱਪੜੇ ਵੀ ਨਹੀਂ ਧੋਤੇ ਮੈਂ। ਅਸੀਂ ਜਾ ਰਹੇ ਹਾਂ ਚੂੜੀਆਂ ਲੈਣ। ਤੁਹਾਨੂੰ ਪਤਾ ਅਸੀਂ ਕਿਉਂ ਚੂੜੀਆਂ ਲੈਣ? ਕਿਉਂਕਿ ਸਾਵਨ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਚੂੜੀਆਂ ਤੇ ਮਹਿੰਦੀ ਲਾਣੀ ਚਾਹੀਦੀ ਆ, ਚੂੜੀਆਂ ਪਾਉਣੀਆਂ ਚਾਹੀਦੀਆਂ ਕੁੜੀਆਂ ਨੂੰ, ਬਹੁਤ ਵਧੀਆ ਲੱਗਦੀ ਰੈੱਡ ਤੇ ਗ੍ਰੀਨ। ਆਪਾਂ ਚੱਲਦੇ ਹਾਂ ਦੁਕਾਨ ਤੇ, ਤਾਂ ਤੁਹਾਨੂੰ ਦਿਖਾਉਂਦੇ ਕਿਹੋ ਕਿਹੋ ਜਿਹੀ ਵੈਰਾਈਟੀ ਆ ਉੱਥੇ ਜਾ ਕੇ, ਠੀਕ ਹੈ ਗਾਇਸ। ਆਪਾਂ ਦੁਕਾਨ ਤੇ ਆ ਚੁੱਕੇ ਹਾਂ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਕਿਹੋ ਜਿਹੀ ਵੈਰਾਈਟੀ ਹੈ।
ਹੋਰ ਲੱਡੀ ਭਾਜੀ।
ਪਲੇਨ ਲੈਣੀ ਵਾਲੀ?
ਇੱਕ ਦਰਜਨ ਕਿੰਨੇ ਦਾ?
ਇਹ 'ਚ ਹੀ ਲੈਣੀ ਹੈ। ਦੋ ਦਰਜਨ ਹੋਏਗੀ।
ਦੋ ਦਰਜਨ? ਵੈਸੇ ਦੋ ਦਰਜਨ ਕਿੰਨੇ ਦਾ ਹੈ? ਕਿੰਨੇ ਦਾ ਦੋ?
ਕਿੰਨੇ ਦਾ ਵੀਰੇ?
ਪੰਜਾਹ ਦੇ ਦੋ ਦਰਜਨ, ਪੱਚੀ ਦਾ ਇੱਕ ਨਾ।
ਲੈ ਲਈ ਫਿਰ, ਲੈ ਲਈ ਫਿਰ।
ਦੋ ਦੋ। ਇਹਦੇ ਵਿੱਚ ਰੈੱਡ ਘੱਟ ਨਹੀਂ ਹੈਗੀਆਂ?
ਮਿਕਸ ਹੈ।
ਮਿਕਸ ਹੈ। ਅੱਛਾ, ਵਿੱਚ ਰੈੱਡ, ਠੀਕ ਹੈ। ਇਹ ਦੋ ਦਰਜਨ ਨੇ?
ਮੈਂ ਤਾਂ ਕਹਿੰਦਾ ਇਹਦੇ ਵਿੱਚ ਪਲਾਸਟਿਕ ਵਾਲੀ ਇੱਕ ਆਉਂਦੀ ਹੁੰਦੀ ਹੈ।
ਇਹ ਕੰਜ ਦੀ ਹੁੰਦੀ ਹੈ ਇਹ ਚੂੜੀ।
ਬਸ।
ਹਾਂ, ਆਪਾਂ ਚੂੜੀਆਂ ਲੈ ਲਈਆਂ, ਆ ਦੇਖੋ, ਔਰ ਇੱਕ ਮਹਿੰਦੀ ਦੀ ਕੀਪ ਵੀ ਲਿੱਤੀ ਆ। ਹੁਣ ਆਪਾਂ ਚੂੜੀਆਂ ਪਾਵਾਂਗੇ, ਸਾਵਨ ਦਾ ਮਹੀਨਾ ਸ਼ੁਰੂ ਹੋ ਗਿਆ। ਇੰਨੀ ਸੋਹਣੀਆਂ ਲੱਗਦੀਆਂ ਚੂੜੀਆਂ ਬਹੁਤ ਜ਼ਿਆਦਾ ਮੈਨੂੰ ਤਾਂ। ਹੁਣ ਤੁਹਾਨੂੰ ਦਿਖਾਉਂਗੀ ਘਰੇ ਜਾ ਕੇ। ਓਕੇ ਗਾਇਸ, ਆਪਾਂ ਘਰੇ ਆ ਚੁੱਕੇ ਆ ਚੂੜੀਆਂ ਲੈ ਕੇ ਫਟਾਫਟ। ਮੇਰੇ Husband ਮੋਟਰਸਾਈਕਲ ਠੀਕ ਕਰ ਰਹੇ ਨੇ ਤਾਂ। ਚਲੋ ਆਪਾਂ ਹੁਣ ਚੂੜੀਆਂ ਦਿਖਾਉਂਦੇ ਆ ਤੁਹਾਨੂੰ ਕਿਹੋ ਜਿਹੀ ਲੈ ਕੇ ਆਈ ਆ ਮੈਂ। ਓਕੇ।
ਲੋ ਜੀ ਗਾਈਜ਼, ਲੈ ਆਈਏ ਹੁਣ ਇਹ ਚੂੜੀਆਂ। ਚੂੜੀਆਂ ਦੇਖ ਲਓ ਹੁਣ, ਪਹਿਲਾਂ ਦੁਕਾਨ ਤੇ ਚੰਗੀ ਤਰ੍ਹਾਂ ਦਿਖੀਆਂ ਨਹੀਂ ਗਈਆਂ।
ਹਾਂ, ਮੈਂ ਤੇ ਚਾਰ ਚੂੜੀਆਂ ਕੱਢ ਕੇ ਦੇਖੀਆਂ ਬਸ।
ਆਹ ਦੇਖੋ, ਆਹ ਇਹਨੇ ਤਿੰਨ ਚਾਰ ਚੂੜੀਆਂ ਕੱਢ ਕੇ ਦੇਖੀਆਂ ਸੀਗੀਆਂ।
ਹਾਂ, ਆ ਆਹ ਕਲਰ ਤਾਂ ਸੋਹਣੇ ਹੈ ਨਾ, ਦੇਖੋ। ਮੈਂ
ਪਰ ਦੇਖਣ ਨੂੰ ਪਲਾਸਟਿਕ ਲੱਗ ਰਹੀ ਹੈ ਨਾ।
ਪਲਾਸਟਿਕ ਨਹੀਂ, ਕੰਜ ਦੀ ਆ।
ਹੈਂ?
ਕੰਜ ਦੀ ਚੂੜੀਆਂ ਨੇ।
ਕੱਚ ਦੀਆਂ ਨੇ।
ਆਹੋ, ਆਹ ਕਿੰਨੀ ਸੋਹਣੀਆਂ ਨੇ ਨਾ। ਚਲੋ,
ਕਿੰਨੀਆਂ ਹੀ ਨੇ, ਛੇ ਛੇ ਕਰਕੇ ਪਾਈ ਹੋਈਆਂ ਮੈਨੂੰ ਲੱਗਦਾ ਸਾਰੀਆਂ ਹੀ ਇਹ।
ਇਹ ਕਿੰਨੇ ਚੌਵੀ ਚੂੜੀਆਂ ਹੋਣੀਆਂ ਮੈਨੂੰ ਲੱਗਦਾ।
ਕਿੰਨੀਆਂ?
ਚੌਵੀ ਹੋਣੀਆਂ, ਬਾਰਾਂ ਚੌਵੀ, ਬਾਰਾਂ ਦਾ ਇੱਕ, ਬਾਰਾਂ ਦਾ ਇੱਕ ਦਰਜਨ ਹੁੰਦਾ ਨਾ।
ਬਾਰਾਂ ਦੂਣੀ ਚੌਵੀ। ਹਾਂ, ਚੂੜੀਆਂ ਉੱਪਰ ਦਿਖਾ ਤਾਂ ਦੇ ਸਾਰੀਆਂ ਕੱਢ ਕੇ, ਇੱਧਰ ਕਰਕੇ ਦਿਖਾ।
ਆ ਲਓ ਦੇਖ ਲਓ।
ਦੱਸੋ ਜੀ, ਕਿਹੋ ਜਿਹੀ ਲੱਗਦੀਆਂ ਚੂੜੀਆਂ ਇਹਦੀਆਂ?
ਹਾਲੇ ਮੈਂ ਮਿਕਸ ਕਰਕੇ ਦਿਖਾਨੀ ਆ ਤੁਹਾਨੂੰ।
ਮਿਕਸ ਕਰਕੇ ਨਾ ਦਿਖਾ, ਉਹ ਬਾਅਦ ਚ ਦਿਖਾ ਦੇਂਗੀ, ਜਦ ਪਾਏਂਗੇ ਉਦੋਂ ਦਿਖਾ ਦੀ। ਠੀਕ ਆ।
ਸੋਹਣੀ ਲੱਗ ਰਹੀ
ਚੂੜੀਆਂ ਦੀ ਕਲਰ ਦੇਖ ਲਓ ਇਹਦਾ, ਇਹੋ ਜਿਹਾ ਵਾ।
ਗ੍ਰੀਨ ਤੇ ਰੈੱਡ।
ਗ੍ਰੀਨ ਤੇ ਰੈੱਡ ਆ।
ਸੋਹਣੇ ਆ ਨਾ, ਮੈਨੂੰ ਤਾਂ ਬਹੁਤ ਪਸੰਦ ਆ। ਇਹ ਸ਼ਾਮ ਸ਼ਾਮ ਦੇ ਵੱਜ ਗਏ ਛੇ। ਧੁੱਪ ਹੈਗੀ ਨਹੀਂ ਇੰਨੀ, ਸਵੇਰੇ ਇੱਦਾਂ ਹੀ ਆ, ਮੀਂਹ ਪੈਂਦਾ ਨਹੀਂ, ਐਵੇਂ ਮੌਸਮ ਹੈ ਗੰਦਾ ਜਿਹਾ। ਮੀਂਹ ਤਾਂ ਪਏ ਤਾਂ ਥੋੜ੍ਹਾ ਵਧੀਆ ਰਵੇ। ਤੇ ਮੈਂ ਪਿਆਜ਼ ਕੱਟਣ ਲੱਗੀ ਸੀ, ਮੈਂ ਅੱਜ ਬਣਾਉਣੀ ਆ ਦਾਲ। ਆਹ ਦੇਖ, ਆ ਮੈਂ ਪਿਆਜ਼ ਕੱਟ ਕੇ ਰੱਖ ਲਏ ਆ। ਮੈਂ ਦਾਲ ਦੂਲ ਬਣਾ ਕੇ ਫਟਾਫਟ ਤਿਆਰ ਕਰ ਦਿੰਦੀ ਆ। ਤੇ ਮੇਰੇ ਹਸਬੈਂਡ ਲੇਟੇ ਹੋਏ ਆ। ਇਹਨਾਂ ਦੇ ਪੈਰ ਦੇ ਇੱਥੇ ਫਿੰਸੀ ਜਿਹੀ ਹੋਈ ਆ, ਛੋਟੀ ਜਿਹੀ ਗਿਲਠੀ ਜਿਹੀ ਫਿੰਸੀ ਜਿਹੀ ਹੋਈ ਆ। ਕਦੇ ਹਟ ਜਾਂਦੀ, ਕਦੇ ਆ ਜਾਂਦੀ, ਕਦੇ ਹਟ ਜਾਂਦੀ, ਕਦੇ ਆ ਜਾਂਦੀ। ਛੋਟੀ ਜਿਹੀ ਹੈ ਬਿਲਕੁਲ। ਇਹਨਾਂ ਦੇ ਦਰਦ ਬਹੁਤ ਹੋ ਰਹੀ ਹੈ, ਜਦੋਂ ਬੋਲਦੇ ਆ, ਹੱਸਦੇ ਆ, ਦਰਦ ਬਹੁਤ ਹੁੰਦੀ ਹੈ। ਕੀ ਕਰੀਏ? ਡੈਡੀ ਵੀ ਆ ਗਏ, ਉਹਨਾਂ ਨੂੰ ਵੀ ਮੈਂ ਚਾਹ ਚੂਹ ਬਣਾ ਕੇ ਦਿੰਦੀ ਹਾਂ ਫਟਾਫਟ। ਹਾਂ, ਚਾਹ ਚੂਹ ਬਣਾ ਕੇ ਦਿੰਦੀ ਹਾਂ। ਆਹ ਦੇਖੋ, ਦਾਲ ਪਈ ਹੋਈ ਹੈ ਕੁੱਕਰ 'ਚ, ਦਾਲ ਰੱਖਤੀ ਸੀ ਮੈਂ ਕਿਹਾ ਫਟਾਫਟ ਦਾਲ ਬਣਾ ਲੈਂਦੀ ਹਾਂ। ਤੇ ਗਾਇਸ, ਆਪਾਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ। ਤੇ ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਪਲੀਜ਼। ਤੁਸੀਂ ਕਰਦੇ ਨਹੀਂ, ਕਰਿਆ ਕਰੋ ਨਾ। Okay, bye.